ਲੋਕੀ ਉਹਨੂੰ ਕਹਿੰਦੇ ਗੈਂਗਸਟਰ ਆ, ਉਹ ਕਿੱਥੋਂ ਦਾ ਗੈਂਗਸਟਰ ਆ? ਜੇ ਗੈਂਗਸਟਰ ਹੁੰਦਾ, ਉਹਨੇ ਇੱਦਾਂ ਮਰਨਾ ਸੀਗਾ? ਉਹ ਦੋ ਜਣਿਆਂ ਨਾਲ ਘੁੰਮਦਾ। ਜੇ ਉਹ ਗੈਂਗਸਟਰ ਹੁੰਦਾ ਤੇ ਉਹ ਆਪਣੇ ਨਾਲ ਪੂਰਾ ਆਪਣਾ ਵੀ ਹਨਾ ਸਾਰਾ ਕੁਝ ਕਰਕੇ ਰੱਖਦਾ ਕਿ ਉਹਨੂੰ ਅ, ਹੁੰਦਾ ਹੀ ਆ, ਹਰ ਇੱਕ ਬੰਦੇ ਨੂੰ ਆਪਣੀ ਜੀ- ਜਾਨ ਪਿਆਰੀ ਆ। ਉਹ ਇੱਦਾਂ ਮਰਦਾ? ਪਤਾ ਨਹੀਂ ਸਾਨੂੰ ਕੀ ਗੱਲ ਆ ਕੀ ਨਹੀਂ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਉਹਦੀ ਮੌਤ ਦਾ ਉਹਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਹਿਸਾਬ ਦਾ ਉਹਦਾ ਨਾਮ ਹੈ, ਉਹਨੂੰ ਦੁਨੀਆ ਮਿਲਣ ਆਉਂਦੀ, ਉਹਨੂੰ ਦੁਨੀਆ ਪਿਆਰ ਕਰਦੀ ਆ। ਉਹਨੂੰ ਬਾ- ਜਿਹੜੇ ਉਹਦੇ ਲਾਈਕ ਨਹੀਂ ਉਹਨੂੰ ਪਸੰਦ ਕਰਦੇ, ਉਹਨੂੰ ਗਲਤ ਸਮਝਦੇ, ਉਹ ਉੱਦਾਂ ਦਾ ਨਹੀਂ ਸੀਗਾ ਜਿੱਦਾਂ ਦਾ ਲੋਕੀ ਉਹਨੂੰ ਸਮਝਦੇ ਆ।
ਕਹਿੰਦੇ ਕਾਰਤਿਕ ਹਰ ਇੱਕ ਦੇ ਨਾਲ ਪਿਆਰ ਦੇ ਨਾਲ ਗੱਲ ਕਰਦਾ ਸੀ, ਹਰ ਇੱਕ ਨੂੰ ਮਿਲਦਾ ਸੀ। ਕਈ ਅੱਜ ਵੀਡੀਓ ਵੀ ਅਸੀਂ ਅਜਿਹੀਆਂ ਦੇਖੀਆਂ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਗਲ ਲਾ ਕੇ ਮਿਲਦਾ ਹੁੰਦਾ ਸੀ।
ਵੀਰੇ, ਤੁਸੀਂ ਸਮ- ਤੁਸੀਂ ਸੋਚ ਵੀ ਨਹੀਂ ਸਕਦੇ ਸਾਡੇ ਘਰੇ ਕਿੰਨਾ ਜ਼ਿਆਦਾ ਮਤਲਬ ਲੋਕੀ ਫੋਟੋਸ ਵਗੈਰਾ ਉਹਦੇ ਲਈ ਕਰਾਉਣ ਆਉਂਦੇ ਸੀਗੇ। ਰੱਖੜੀ ਤੇ ਇੰਨੀ ਕੁੜੀਆਂ ਉਹਦੇ ਲਈ ਚਾਂਦੀ ਦੀਆਂ ਰੱਖੜੀਆਂ ਛੱਡ ਕੇ ਗਈਆਂ, ਇੰਨੇ ਸੋਹਣੇ ਸੋਹਣੇ ਉਹਦੇ ਲਈ ਗਿਫਟ, ਉਹਦੇ ਲਈ ਫਰੇਮ ਵਗੈਰਾ ਛੱਡ ਕੇ ਜਾਂਦੇ ਲੋਕੀ। ਲੋਕੀ ਉਹਨੂੰ ਘਰੇ ਮਿਲਣ ਆਉਂਦੇ, ਛੋਟੇ ਛੋਟੇ, ਵੱਡੀਆਂ ਆਂਟੀਆਂ, ਬਜ਼ੁਰਗ ਆਂਟੀਆਂ ਇੰਨਾ ਸਾਰਾ ਪਿਆਰ ਦਿੰਦੀਆਂ।